ਤਿਆਰ ਹੈ Abu Dhabi ਦਾ ਪਹਿਲਾ ਰਾਮ ਮੰਦਿਰ, ਸ਼ਰਧਾਲੂਆਂ ਦਾ ਸੁਪਨਾ ਹੋਇਆ ਪੂਰਾ। ਵੀਹ ਹਜ਼ਾਰ ਵਰਗ ਮੀਟਰ ਦੀ ਜ਼ਮੀਨ ਤੇ ਬਣਿਆ ਇਹ ਮੰਦਿਰ। ਯੂਏਈ ਦੀ ਰਾਜਧਾਨੀ Abu Dhabi ਦੇ ਵਿੱਚ ਪਹਿਲਾ ਹਿੰਦੂ ਮੰਦਿਰ ਤਿਆਰ ਹੈ। ਇਸ ਦਾ ਉਦਘਾਟਨ ਵੀ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪ੍ਰਧਾਨ ਮੰਤਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰਨਗੇ। Abu Dhabi ਦੇ ਵਿੱਚ ਪਹਿਲਾ ਹਿੰਦੂ ਮੰਦਿਰ ਬਣਾਉਣ ਵਾਲੀ ਸੰਸਥਾ ਬੀ ਏ ਪੀ ਐਸ ਸਵਾਮੀ ਨਾਰਾਇਣ ਦੇ ਜੋ ਹੈ ਪ੍ਰਧਾਨ ਮੰਤਰੀ ਮੋਦੀ ਨੂੰ ਉਦਘਾਟਨ ਸਮਾਰੋਹ ਲਈ ਸੱਦਾ ਦਿੱਤਾ, ਜਿਸ ਨੂੰ ਉਹਨਾਂ ਨੇ ਸਵੀਕਾਰ ਕਰ ਲਿਆ। ਯੂਏਈ ਦੇ ਸ਼ਾਸਕਾਂ ਦੀ ਉਦਾਰਤਾ ਦੇ ਨਤੀਜੇ ਵਜੋਂ ਸਵਾਮੀ ਬ੍ਰਹਮ ਬਿਹਾਰੀ ਦਾਸ ਮੰਦਿਰ ਦੇ ਮੁਕੰਮਲ ਹੋਣ ਤੇ ਖੁਸ਼ ਹੋਏ। ਇਹ ਇੱਕ ਅਜਿਹਾ ਪ੍ਰੋਜੈਕਟ ਹੈ ਜੋ ਸੁਪਨਿਆਂ ਤੋਂ ਵੀ ਵੱਡਾ ਹੈ, ਉਹਨਾਂ ਨੇ ਇਹ ਚੀਜ਼ ਆਖੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਇਹ ਲਗਭਗ ਸਵਰਗ ਦੇ ਵਿੱਚ ਲਿਖੀ ਗਈ ਸਕ੍ਰਿਪਟ ਦੀ ਤਰ੍ਹਾਂ ਤੇ ਹੁਣ ਧਰਤੀ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ, ਇਹ ਸਾਡੀਆਂ ਸਾਰੀਆਂ ਕਲਪਨਾਵਾਂ ਤੋਂ ਵੀ ਪਰੇ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਮੰਦਿਰ ਦਾ ਉਦਘਾਟਨ ਵੈਦਿਕ ਸਮਾਰੋਹ ਰਾਹੀਂ ਕੀਤਾ ਜਾਵੇਗਾ। ਸਿਰਫ ਸੱਦਾ ਪੱਤਰ ਵਾਲਾ ਸਮਾਗਮ ਇਸ ਨੂੰ ਕਿਹਾ ਗਿਆ। ਇਸ ਨੂੰ ਅਠਾਰਾਂ ਫਰਵਰੀ ਨੂੰ ਸਾਰੇ ਲੋਕਾਂ ਦੇ ਲਈ, ਸਾਰੇ ਸ਼ਰਧਾਲੂਆਂ ਦੇ ਲਈ, ਸਾਰੇ ਭਗਤਾਂ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਇਸ ਤਰੀਕ ਨੂੰ ਨਤਮਸਤਕ ਹੋ ਸਕਦੇ ਨੇ ਲੋਕ, ਦਰਸ਼ਨ ਕਰ ਸਕਦੇ ਨੇ, ਦੇਖ ਸਕਦੇ ਨੇ ਕਿੰਨਾ ਹੀ ਖੂਬਸੂਰਤ Abu Dhabi ਦੇ ਵਿੱਚ ਇਹ ਪਹਿਲਾ ਹਿੰਦੂ ਮੰਦਿਰ ਬਣ ਕੇ ਤਿਆਰ ਹੋਇਆ ਹੈ। Abu Dhabi ਦਾ ਪਹਿਲਾ ਹਿੰਦੂ ਮੰਦਿਰ ਹੈ ਜੋ ਚੌਦਾਂ ਫਰਵਰੀ ਨੂੰ ਖੁੱਲਣ ਜਾ ਰਿਹਾ ਹੈ, ਜੋ ਅਲ ਵਕਬਾ ਸਥਾਨ ਦੇ ਉੱਤੇ ਵੀਹ ਹਜ਼ਾਰ ਵਰਗ ਮੀਟਰ ਦੀ ਜ਼ਮੀਨ ਦੇ ਉੱਤੇ ਬਣਿਆ। ਇਸ ਮੰਦਿਰ ਨੂੰ ਬਹੁਤ ਹੀ ਆਧੁਨਿਕ ਸ਼ੈਲੀ ਦੇ ਵਿੱਚ ਤਿਆਰ ਕੀਤਾ ਗਿਆ ਹੈ। ਪ੍ਰਾਚੀਨ ਕਲਾ ਅਤੇ ਆਧੁਨਿਕ ਵਾਸਤੂ ਕਲਾ ਦੇ ਸੁਮੇਲ ਦੇ ਨਾਲ ਬਣੇ ਇਸ ਮੰਦਿਰ ਦੀ ਨਕਾਸ਼ੀ ਬੇਮਿਸਾਲ ਹੈ। ਬਹੁਤ ਹੀ ਖੂਬਸੂਰਤੀ ਦੇ ਨਾਲ ਇਸ ਦਾ ਇੱਕ ਇੱਕ ਜੋ ਹੈ ਚੀਜ਼, ਇੱਕ ਇੱਕ ਮੀਨਾਰ ਦੀ ਇੱਕ ਇੱਕ ਮਿੱਟੀ ਦੇ ਨਾਲ ਜਿਹੜੀ ਵੀ ਚੀਜ਼ ਬਣਾਈ ਗਈ ਹੈ, ਬਹੁਤ ਹੀ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ, ਇੰਨੇ ਖੂਬਸੂਰਤ ਇੰਨੇ ਤਸਵੀਰਾਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਸੀ। ਅਜਿਹੇ ਦੇ ਵਿੱਚ ਉਦਘਾਟਨ ਤੋਂ ਪਹਿਲਾਂ ਇੱਥੇ ਅਯੋਧਿਆ ਦੀ ਤਰਜ਼ ਤੇ ਤਿਆਰੀਆਂ ਜ਼ੋਰਾਂ ਤੇ ਹਨ। Abu Dhabi ਦੇ ਵਿੱਚ ਹੋਣ ਵਾਲੇ ਸ਼ਾਨਦਾਰ ਪ੍ਰੋਗਰਾਮ ਦੇ ਵਿੱਚ ਭਾਰਤ ਦੇ ਲੋਕ ਵੀ ਹਿੱਸਾ ਲੈਣਗੇ। ਇਸ ਮੰਦਿਰ ਦੇ ਵਿੱਚ ਜੋ ਇਹ ਮੰਦਿਰ ਭਾਰਤ ਅਤੇ ਯੂਏਈ ਦਰਮਿਆਨ ਬਿਹਤਰ ਸੰਬੰਧ ਸਥਾਪਿਤ ਕਰਨ ਦੇ ਵਿੱਚ ਬਹੁਤ ਕਾਰਗਰ ਸਾਬਤ ਹੋਵੇਗਾ। ਤੁਹਾਨੂੰ ਇਸ ਦੇ ਬਾਰੇ ਕੀ ਲੱਗਦਾ ਹੈ, ਉਹ ਵੀ ਤੁਸੀਂ ਸਾਨੂੰ ਦੱਸੋ। ਇਸ ਤੋਂ ਪਹਿਲਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਵਿੱਚ ਹੋਣ ਵਾਲੇ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਲਈ ਪੂਰੀ ਦੁਨੀਆ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਰਿਪੋਰਟਾਂ ਦੇ ਮੁਤਾਬਕ ਇਸ ਸਮਾਗਮ ਵਿੱਚ ਪਚਵੰਜਾ ਦੇਸ਼ਾਂ ਵਿੱਚ ਰਹਿੰਦੇ ਪ੍ਰਵਾਸੀ ਭਾਰਤੀਆਂ ਨੂੰ ਜੋੜਨ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਮਾਗਮ ਤੋਂ ਪਹਿਲਾਂ ਵਿਸ਼ਵ ਹਿੰਦੂ ਪਰਿਸ਼ਦ ਵੀ ਐਚ ਪੀ ਨੇ ਇਸ ਸਮਾਗਮ ਨੂੰ ਵਿਦੇਸ਼ਾਂ ਦੇ ਵਿੱਚ ਮਨਾਉਣ ਦੀ ਯੋਜਨਾ ਤਿਆਰ ਕੀਤੀ ਹੈ। ਜੈ ਸ਼੍ਰੀ ਰਾਮ।
ਸਾ ਰੇ ਮਾ ਗ ਸਾ ਸਾ।
ਤਿਆਰ ਹੈ Abu Dhabi ਦਾ ਪਹਿਲਾ ਰਾਮ ਮੰਦਿਰ, ਸ਼ਰਧਾਲੂਆਂ ਦਾ ਸੁਪਨਾ ਹੋਇਆ ਪੂਰਾ। ਵੀਹ ਹਜ਼ਾਰ ਵਰਗ ਮੀਟਰ ਦੀ ਜ਼ਮੀਨ ਤੇ ਬਣਿਆ ਇਹ ਮੰਦਿਰ। ਯੂਏਈ ਦੀ ਰਾਜਧਾਨੀ Abu Dhabi ਦੇ ਵਿੱਚ ਪਹਿਲਾ ਹਿੰਦੂ ਮੰਦਿਰ ਤਿਆਰ ਹੈ। ਇਸ ਦਾ ਉਦਘਾਟਨ ਵੀ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪ੍ਰਧਾਨ ਮੰਤਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰਨਗੇ। Abu Dhabi ਦੇ ਵਿੱਚ ਪਹਿਲਾ ਹਿੰਦੂ ਮੰਦਿਰ ਬਣਾਉਣ ਵਾਲੀ ਸੰਸਥਾ ਬੀ ਏ ਪੀ ਐਸ ਸਵਾਮੀ ਨਾਰਾਇਣ ਦੇ ਜੋ ਹੈ ਪ੍ਰਧਾਨ ਮੰਤਰੀ ਮੋਦੀ ਨੂੰ ਉਦਘਾਟਨ ਸਮਾਰੋਹ ਲਈ ਸੱਦਾ ਦਿੱਤਾ, ਜਿਸ ਨੂੰ ਉਹਨਾਂ ਨੇ ਸਵੀਕਾਰ ਕਰ ਲਿਆ। ਯੂਏਈ ਦੇ ਸ਼ਾਸਕਾਂ ਦੀ ਉਦਾਰਤਾ ਦੇ ਨਤੀਜੇ ਵਜੋਂ ਸਵਾਮੀ ਬ੍ਰਹਮ ਵਿਹਾਰੀ ਦਾਸ ਮੰਦਿਰ ਦੇ ਮੁਕੰਮਲ ਹੋਣ ਤੇ ਖੁਸ਼ ਹੋਏ। ਇਹ ਇੱਕ ਅਜਿਹਾ ਪ੍ਰੋਜੈਕਟ ਹੈ ਜੋ ਸੁਪਨਿਆਂ ਤੋਂ ਵੀ ਵੱਡਾ ਹੈ, ਉਹਨਾਂ ਨੇ ਇਹ ਚੀਜ਼ ਆਖੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਇਹ ਲਗਭਗ ਸਵਰਗ ਦੇ ਵਿੱਚ ਲਿਖੀ ਗਈ ਸਕ੍ਰਿਪਟ ਦੀ ਤਰ੍ਹਾਂ ਤੇ ਹੁਣ ਧਰਤੀ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ, ਇਹ ਸਾਡੀਆਂ ਸਾਰੀਆਂ ਕਲਪਨਾਵਾਂ ਤੋਂ ਵੀ ਪਰੇ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਮੰਦਿਰ ਦਾ ਉਦਘਾਟਨ ਵੈਦਿਕ ਸਮਾਰੋਹ ਰਾਹੀਂ ਕੀਤਾ ਜਾਵੇਗਾ। ਸਿਰਫ ਸੱਦਾ ਪੱਤਰ ਵਾਲਾ ਸਮਾਗਮ ਇਸ ਨੂੰ ਕਿਹਾ ਗਿਆ। ਇਸ ਨੂੰ ਅਠਾਰਾਂ ਫਰਵਰੀ ਨੂੰ ਸਾਰੇ ਲੋਕਾਂ ਦੇ ਲਈ, ਸਾਰੇ ਸ਼ਰਧਾਲੂਆਂ ਦੇ ਲਈ, ਸਾਰੇ ਭਗਤਾਂ ਦੇ ਲਈ ਖੋਲ ਦਿੱਤਾ ਜਾਵੇਗਾ। ਇਸ ਤਰੀਕ ਨੂੰ ਨਤਮਸਤਕ ਹੋ ਸਕਦੇ ਨੇ ਲੋਕ, ਦਰਸ਼ਨ ਕਰ ਸਕਦੇ ਨੇ, ਦੇਖ ਸਕਦੇ ਨੇ ਕਿੰਨਾ ਹੀ ਖੂਬਸੂਰਤ Abu Dhabi ਦੇ ਵਿੱਚ ਇਹ ਪਹਿਲਾ ਹਿੰਦੂ ਮੰਦਿਰ ਬਣ ਕੇ ਤਿਆਰ ਹੋਇਆ ਹੈ। Abu Dhabi ਦਾ ਪਹਿਲਾ ਹਿੰਦੂ ਮੰਦਿਰ ਹੈ ਜੋ ਚੌਦਾਂ ਫਰਵਰੀ ਨੂੰ ਖੁੱਲਣ ਜਾ ਰਿਹਾ ਹੈ, ਜੋ ਅਲ ਵਕਬਾ ਸਥਾਨ ਦੇ ਉੱਤੇ ਵੀਹ ਹਜ਼ਾਰ ਵਰਗ ਮੀਟਰ ਦੀ ਜ਼ਮੀਨ ਦੇ ਉੱਤੇ ਬਣਿਆ। ਇਸ ਮੰਦਿਰ ਨੂੰ ਬਹੁਤ ਹੀ ਆਧੁਨਿਕ ਸ਼ੈਲੀ ਦੇ ਵਿੱਚ ਤਿਆਰ ਕੀਤਾ ਗਿਆ ਹੈ। ਪ੍ਰਾਚੀਨ ਕਲਾ ਅਤੇ ਆਧੁਨਿਕ ਵਾਸਤੂ ਕਲਾ ਦੇ ਸੁਮੇਲ ਦੇ ਨਾਲ ਬਣੇ ਇਸ ਮੰਦਿਰ ਦੀ ਨਕਾਸ਼ੀ ਬੇਮਿਸਾਲ ਹੈ। ਬਹੁਤ ਹੀ ਖੂਬਸੂਰਤੀ ਦੇ ਨਾਲ ਇਸ ਦਾ ਇੱਕ ਇੱਕ ਜੋ ਹੈ ਚੀਜ਼, ਇੱਕ ਇੱਕ ਮੀਨਾਰ ਦੀ ਇੱਕ ਇੱਕ ਮਿੱਟੀ ਦੇ ਨਾਲ ਜਿਹੜੀ ਵੀ ਚੀਜ਼ ਬਣਾਈ ਗਈ ਹੈ, ਬਹੁਤ ਹੀ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ, ਇੰਨੇ ਖੂਬਸੂਰਤ ਇੰਨੇ ਤਸਵੀਰਾਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਸੀ। ਅਜਿਹੇ ਦੇ ਵਿੱਚ ਉਦਘਾਟਨ ਤੋਂ ਪਹਿਲਾਂ ਇੱਥੇ ਅਯੋਧਿਆ ਦੀ ਤਰਜ਼ ਤੇ ਤਿਆਰੀਆਂ ਜ਼ੋਰਾਂ ਤੇ ਹਨ। Abu Dhabi ਦੇ ਵਿੱਚ ਹੋਣ ਵਾਲੇ ਸ਼ਾਨਦਾਰ ਪ੍ਰੋਗਰਾਮ ਦੇ ਵਿੱਚ ਭਾਰਤ ਦੇ ਲੋਕ ਵੀ ਹਿੱਸਾ ਲੈਣਗੇ। ਇਸ ਮੰਦਿਰ ਦੇ ਵਿੱਚ ਜੋ ਇਹ ਮੰਦਿਰ ਭਾਰਤ ਅਤੇ ਯੂਏਈ ਦਰਮਿਆਨ ਬਿਹਤਰ ਸੰਬੰਧ ਸਥਾਪਿਤ ਕਰਨ ਦੇ ਵਿੱਚ ਬਹੁਤ ਕਾਰਗਰ ਸਾਬਤ ਹੋਵੇਗਾ। ਤੁਹਾਨੂੰ ਇਸ ਦੇ ਬਾਰੇ ਕੀ ਲੱਗਦਾ ਹੈ, ਉਹ ਵੀ ਤੁਸੀਂ ਸਾਨੂੰ ਦੱਸੋ। ਇਸ ਤੋਂ ਪਹਿਲਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਵਿੱਚ ਹੋਣ ਵਾਲੇ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਲਈ ਪੂਰੀ ਦੁਨੀਆ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਰਿਪੋਰਟਾਂ ਦੇ ਮੁਤਾਬਕ ਇਸ ਸਮਾਗਮ ਵਿੱਚ ਪਚਵੰਜਾ ਦੇਸ਼ਾਂ ਵਿੱਚ ਰਹਿੰਦੇ ਪ੍ਰਵਾਸੀ ਭਾਰਤੀਆਂ ਨੂੰ ਜੋੜਨ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਮਾਗਮ ਤੋਂ ਪਹਿਲਾਂ ਵਿਸ਼ਵ ਹਿੰਦੂ ਪਰਿਸ਼ਦ ਵੀ ਐਚ ਪੀ ਨੇ ਇਸ ਸਮਾਗਮ ਨੂੰ ਵਿਦੇਸ਼ਾਂ ਦੇ ਵਿੱਚ ਮਨਾਉਣ ਦੀ ਯੋਜਨਾ ਤਿਆਰ ਕੀਤੀ ਹੈ। ਜੈ ਸ਼੍ਰੀ ਰਾਮ।
ਸਾ ਰੇ ਮਾ ਗ ਸਾ ਸਾ।